ਤੁਰੇ ਜਾਂਦੇ ਬੱਚੇ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਾਈਕ ਦੇ ਉੱਤੇ ਸਵਾਰ ਸੀਗੇ ਤਿੰਨ ਮੁੰਡੇ, ਜਿਹੜੇ ਅ, ਇਸ ਮੁੰਡੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਦੂਰ ਤੱਕ ਅ, ਘਸੀਟਦੇ ਹੋਏ ਵੀ ਲੈ ਜਾਂਦੇ ਨੇ। ਤਾਂ ਇਹ ਵੀਡੀਓ ਨਿਕਲ ਕੇ ਸਾਹਮਣੇ ਆਇਆ। ਤਸਵੀਰਾਂ ਦੇ ਵਿੱਚ ਤੁਸੀਂ ਅ, ਦੇਖ ਸਕਦੇ ਹੋ ਕਿ ਗਲੀ ਦੇ ਵਿੱਚ ਤਿੰਨ ਜਿਹੜੇ ਅ, ਬੱਚੇ ਨੇ ਉਹ ਤੁਰੇ ਜਾ ਰਹੇ ਨੇ, ਤਾਂ ਇਸੇ ਦੌਰਾਨ ਬਾਈਕ ਦੇ ਉੱਤੇ ਤਿੰਨ ਮੁੰਡੇ ਆਉਂਦੇ ਨੇ, ਅ, ਜਿਹੜੇ ਇੱਕ ਮੁੰਡੇ ਨੂੰ ਕਿਡਨੈਪ ਕਰਨ ਦੀ, ਅਗਵਾ ਕਰਨ ਦੀ ਅ, ਕੋਸ਼ਿਸ਼ ਕਰਦੇ ਨੇ। ਤਾਂ ਦੂਰ ਤੱਕ ਉਸ ਨੂੰ ਘਸੀਟਦੇ ਵੀ ਲੈ ਜਾਂਦੇ ਨੇ ਤੇ ਜਿਹੜੇ ਇਸ ਮੁੰਡੇ ਦੇ ਸਾਥੀ ਸੀਗੇ, ਜਿਹੜੇ ਦੋਸਤ ਸੀਗੇ ਨਾਲ ਹੀ ਉਸ ਦੀ ਉਮਰ ਦੇ ਹੀ, ਤਾਂ ਉਹ ਰੋਲਾ ਪਾਣਾ ਸ਼ੁਰੂ ਕਰ ਦਿੰਦੇ ਨੇ। ਤਾਂ ਉਹ ਮੁੰਡਾ ਵੀ ਡਰਦਾ ਨਹੀਂ ਹੈ, ਤਾਂ ਕਿਸੇ ਤਰੀਕੇ ਦੇ ਨਾਲ ਆਪਣਾ ਹੱਥ ਛੁਡਵਾ ਲੈਂਦਾ ਹੈ, ਤਾਂ ਇਹਨਾਂ ਬਦਮਾਸ਼ਾਂ ਦੇ ਕੋਲੋਂ ਬਚ ਜਾਂਦਾ ਹੈ। ਤਾਂ ਦੱਸ ਦਈਏ ਕਿ ludhiana ਦੇ ਅ, ਜਮਾਲਪੁਰ ਏਰੀਆ ਏਰੀਆ ਦਾ, ਮਾਫ ਕਰਨਾ, ਏਰੀਆ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਗਲੀ ਦੇ ਵਿੱਚ ਤਿੰਨ ਬੱਚੇ ਅ, ਤੁਰੇ ਆ ਰਹੇ ਸੀਗੇ, ਤਾਂ ਇਸੇ ਦੌਰਾਨ ਮੋਟਰਸਾਈਕਲ ਦੇ ਉੱਤੇ ਤਿੰਨ ਮੁੰਡੇ ਆਉਂਦੇ ਨੇ, ਜਿਹੜੇ ਕਿ ਅ, ਇਸ ਮੁੰਡੇ ਨੂੰ ਅਗਵਾ ਕਰਨ ਦੀ ਅ, ਕੋਸ਼ਿਸ਼ ਕਰਦੇ ਨੇ। ਤਾਂ ਉਸ ਨੂੰ ਦੂਰ ਪੰਜਾਹ ਮੀਟਰ ਦੂਰ ਜਾ ਕੇ ਅ, ਘਸੀਟਦੇ ਲੈ ਜਾਂਦੇ ਨੇ, ਤਾਂ ਕਿਸੇ ਤਰੀਕੇ ਦੇ ਨਾਲ ਇਹ ਮੁੰਡਾ ਬਦਮਾਸ਼ਾਂ ਦੇ ਕੋਲੋਂ ਆਪਣਾ ਹੱਥ ਛੁਡਵਾ ਲੈਂਦਾ ਹੈ, ਤਾਂ ਬਚ ਜਾਂਦਾ ਹੈ। ਤਾਂ ਬੱਚੇ ਦੀ ਉਮਰ ਕਰੀਬ ਬਾਰਾਂ ਤੋਂ ਤੇਰਾਂ ਸਾਲ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹ ਬ- ਡਰਿਆ ਨਹੀਂ ਬਿਲਕੁਲ ਵੀ ਇਹਨਾਂ ਬਦਮਾਸ਼ਾਂ ਦੇ ਕੋਲੋਂ। ਤਾਂ ਜਿਹੜੇ ਉਸਦੇ ਸਾਥੀ ਸੀਗੇ, ਦੋਸਤ ਸੀਗੇ, ਉਹ ਵੀ ਅ, ਰੋਲਾ ਪਾਣਾ ਸ਼ੁਰੂ ਕਰ ਦਿੰਦੇ ਨੇ। ਤਾਂ ਫਿਰ ਇਹ ਜਿਹੜੇ ਅ, ਮੋਟਰਸਾਈਕਲ ਦੇ ਉੱਤੇ ਅਗਵਾਕਾਰ ਆਏ ਸੀਗੇ, ਤਾਂ ਭੱਜ ਜਾਂਦੇ ਨੇ, ਫਰਾਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ludhiana ਦਾ ਇਹ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਅ, ਲੋਕ ਵੀ ਥਾਣੇ ਪਹੁੰਚ ਗਏ। ਘਟਨਾ CCTV ਦੇ ਵਿੱਚ ਪੂਰੀ ਕੈਦ ਹੋ ਗਈ ਹੈ, ਪੂਰਾ ਮੰਜ਼ਰ ਕੈਦ ਹੋ ਗਿਆ ਹੈ। ਅ, ਗਲੀ ਦੇ ਵਿੱਚ ਤਿੰਨ ਜਵਾਕ ਸੀਗੇ, ਅ, ਤੁਰੇ ਆ ਰਹੇ ਸੀਗੇ, ਤਾਂ ਇਸੇ ਦੌਰਾਨ ਬਾਈਕ ਦੇ ਉੱਤੇ ਤਿੰਨ ਮੁੰਡੇ ਆਉਂਦੇ ਨੇ, ਜਿਹੜੇ ਕਿ ਅ, ਤਿੰਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਅਗਵਾ ਕਰਨ ਦੀ ਅ, ਕੋਸ਼ਿਸ਼ ਜਿਨ੍ਹਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਮੁੰਡੇ ਨੂੰ ਪੰਜਾਹ ਮੀਟਰ ਤੱਕ ਲੈ ਵੀ ਜਾਂਦੇ ਨੇ, ਪਰ ਉਹ ਡਰਦਾ ਨਹੀਂ ਹੈ। ਤੇ ਜਿਹੜੇ ਉਸਦੇ ਦੋਸਤ ਸੀਗੇ, ਮਹਿਜ਼ ਉਹਨਾਂ ਦੀ ਉਮਰ ਵੀ ਬਾਰਾਂ ਤੇਰਾਂ ਸਾਲ ਹੈ, ਉਹ ਵੀ ਮਗਰ ਹੀ ਅ, ਬਾਈਕ ਦੇ ਭੱਜਣੇ ਭੱਜਦੇ ਨੇ। ਤਾਂ ਜਿਹੜਾ ਮੁੰਡਾ ਸੀਗਾ ਜਿਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਨਹੀਂ ਡਰਦਾ, ਤਾਂ ਉਹ ਵੀ ਕਿਸੇ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਦੇ ਕੋਲੋਂ ਆਪਣਾ ਹੱਥ ਛੁਡਵਾ ਲੈਂਦਾ ਹੈ, ਤਾਂ ਅ, ਬਚ ਜਾਂਦਾ ਹੈ। ਤਾਂ ਉਸਦੇ ਸਾਥੀ ਵੀ ਜਿਹੜੇ ਸੀਗੇ, ਉਹ ਵੀ ਰੋਲਾ ਪਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਤਾਂ ਇਹ ਜਿਹੜੇ ਅ, ਮੁੰਡੇ ਸੀਗੇ, ਜਿਹੜੇ ਮੋਟਰਸਾਈਕਲ ਦੇ ਉੱਤੇ ਆਏ ਸੀਗੇ ਅਗਵਾਕਾਰ, ਉਹ ਫਰਾਰ ਹੋ ਜਾਂਦੇ ਨੇ। ਤਾਂ ਜਦੋਂ ਇਹ ਵੀਡੀਓ ਸਾਹਮਣੇ ਆਇਆ ਤਾਂ ਅ, ਤੇਜ਼ੀ ਦੇ ਨਾਲ ਵਾਇਰਲ ਹੋਇਆ, ਤਾਂ ਪੁਲਿਸ ਨੇ ਵੀ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੋਕ ਵੀ ਅ, ਥਾਣੇ ਪਹੁੰਚ ਚੁੱਕੇ ਸੀਗੇ, ਤਾਂ ਲੋਕਾਂ ਨੇ ਮੰਗ ਕੀਤੀ ਕਿ ਇਹ ਜਿਹੜੇ ਅ, ਅਗਵਾਕਾਰ ਸੀ, ਇਹਨਾਂ ਨੂੰ ਜਲਦ ਤੋਂ ਜਲਦ ਅ, ਕਾਬੂ ਕੀਤਾ ਜਾਵੇ। ਤਾਂ ਤੁਸੀਂ ਵੀ ਆਪਣੇ ਬੱਚਿਆਂ ਦਾ ਅ, ਧਿਆਨ ਰੱਖੋ, ਕਿਉਂਕਿ ਰਾਤ ਦੇ ਸਮੇਂ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਬੱਚੇ ਨੂੰ ਅਗਵਾ ਕਰਨ ਦੀ ਅ, ਕੋਸ਼ਿਸ਼ ਕੀਤੀ ਗਈ। ਤਾਂ CCTV ਦੇ ਵਿੱਚ ਅ, ਕੈਦ ਹੋ ਗਈ ਇਹਨਾਂ ਦੀ ਅਗਵਾਕਾਰਾਂ ਦੀ ਪੂਰੀ ਹਰਕਤ। ਤੇ ਮੁੰਡਾ ਜਿਹੜਾ ਬ- ਮਹਿਜ਼ ਉਮਰ ਉਸਦੀ ਬਾਰਾਂ ਤੇਰਾਂ ਸਾਲ ਹੈ, ਤਾਂ ਉਸਦੀ ਦਲੇਰੀ ਵੀ ਇੱਥੇ ਦੇਖਣ ਨੂੰ ਮਿਲੀ ਹੈ, ਜਿਹੜਾ ਕਿ ਘਬਰਾਇਆ ਨਹੀਂ, ਅ, ਕਿਸੇ ਤਰੀਕੇ ਦੇ ਨਾਲ ਇਹਨਾਂ ਅਗਵਾਕਾਰਾਂ ਦੇ ਅ, ਚੁੰਗਲ ਚੋਂ ਬਚ ਨਿਕਲਿਆ, ਆਪਣਾ ਹੱਥ ਛੁਡਾ ਲੈਂਦਾ ਹੈ। ਤਾਂ ਇਸ ਦੀ ਵੀ ਕਿਤੇ ਨਾ ਕਿਤੇ ਦਲੇਰੀ ਦੇਖਣ ਨੂੰ ਮਿਲੀ ਹੈ, ਜਿਸਨੇ ਕਿ ਅ, ਬਿਲਕੁਲ ਨਹੀਂ ਘਬਰਾਇਆ। ਉਹ ਜਦੋਂ ਇਹ ਬਾਈਕ ਸਵਾਰ ਮੁੰਡੇ ਜਦੋਂ ਉਹਦਾ ਹੱਥ ਫੜ ਕੇ ਖਿੱਚਣ ਦੀ ਕੋਸ਼ਿਸ਼ ਕਰਦੇ ਨੇ, ਪੰਜਾਹ ਮੀਟਰ ਦੂਰ ਤੱਕ ਲੈ ਜਾਂਦੇ ਨੇ, ਤਾਂ ਉਹ ਘਬਰਾਉਂਦਾ ਨਹੀਂ, ਦਲੇਰੀ ਦਿਖਾਉਂਦਾ ਹੈ, ਕਿਸੇ ਤਰੀਕੇ ਦੇ ਨਾਲ ਆਪਣਾ ਹੱਥ ਛੁਡਵਾ ਲੈਂਦਾ ਹੈ। ਤਾਂ ਜਿਹੜੇ ਉਸਦੇ ਦੋਸਤ ਸੀਗੇ, ਉਹਨਾਂ ਦੀ ਉਮਰ ਵੀ ਬਾਰਾਂ ਤੇਰਾਂ ਸਾਲ, ਤੇ ਉਹ ਵੀ ਰੋਲਾ ਪਾਣਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਉਸਦੇ ਦੋਸਤ ਸੀਗੇ, ਉਹ ਉਸੇ ਉਸੇ ਦੀ ਉਮਰ ਦੇ ਦੋਸਤ ਸੀਗੇ ਉਸਦੇ, ਤਾਂ ਉਹ ਵੀ ਰੋਲਾ ਪਾਣਾ ਸ਼ੁਰੂ ਕਰ ਦਿੰਦੇ ਨੇ, ਤਾਂ ਮੋਟਰਸਾਈਕਲ ਦੇ ਪਿੱਛੇ ਅ, ਭੱਜਣਾ ਸ਼ੁਰੂ ਕਰ ਦਿੰਦੇ ਨੇ। ਤਾਂ ਜਿਸ ਤੋਂ ਬਾਅਦ ਇਹ ਜਿਹੜੇ ਬਦਮਾਸ਼ ਸੀਗੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਅ, ਪੁਲਿਸ ਨੇ ਹੁਣ ਵੀਡੀਓ ਦੇ ਆਧਾਰ ਦੇ ਉੱਤੇ ਅ, ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਤਾਂ ਸਾਰੇ CCTV ਵੀ ਚੈੱਕ ਕੀਤੇ ਜਾ ਰਹੇ ਨੇ। ਤਾਂ ਪੁਲਿਸ ਦਾ ਅ, ਦਾ ਕਹਿਣਾ ਹੈ ਕਿ ਜਲਦੀ ਇਹਨਾਂ ਅ, ਬਦਮਾਸ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ ਜਿਨ੍ਹਾਂ ਨੇ ਬੱਚੇ ਨੂੰ ਅਗਵਾ ਕਰਨ ਦੀ।